ਹੈਲੋ एवਰੀਵਨ, ਕਿੱਦਾਂ ਹੋ ਜੀ ਸਾਰੇ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਇੱਕ ਰੱਖੜੀ ਦੇ ਉੱਤੇ ਹੋਰ ਨਵੀਂ ਜੀ ਚੀਜ਼ ਲੈ ਕੇ ਆਏ ਹਾਂ, ਯੂਨੀਕ ਜੀ। ਬੜੇ ਪਿਆਰੇ ਜੇ ਸੂਟ ਨੇ, ਸਿੰਥੈਟਿਕ ਸੂਟ ਰਹਿਣਗੇ ਜੀ। ਲਾਈਨਿੰਗ ਦੀ ਰਿਕੁਆਇਰਮੈਂਟ ਹੈਗੀ ਹੈਗੀ ਗਲਾਸ ਦੇ ਵਿੱਚ, ਇਹ ਗਲਾਸ ਔਰਗੈਂਜਾ ਦੇ ਵਿੱਚ ਇਹ ਸੂਟ ਰਹਿਣਗੇ ਜੀ। ਦੇਖੋ, ਪ੍ਰਾਈਜ਼ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਲਓ ਜੀ, ਇਹ ਹੈ ਗੋਲਡਨ ਕਲਰ। ਇਹਦੇ ਵਿੱਚ ਬਲੂ ਦੀ ਸ਼ਾਈਨਿੰਗ ਦੇ ਰਹੀ ਹੈ, ਇਸ ਕਰਕੇ ਲੱਗ ਰਿਹਾ ਜੀ ਇਹ ਗੋਲਡਨ ਹੀ ਹੈ। ਲਓ ਜੀ, golden shade and next shade ਆ ਗਿਆ ਜੀ ਕਾਫੀ ਐਂਡ ਰੈੱਡ ਦਾ। ਇਹਦੇ ਨਾਲ ਤੁਸੀਂ ਯੈਲੋ ਦਾ ਕੰਬੀਨੇਸ਼ਨ ਵੀ ਕਰਵਾ ਸਕਦੇ ਹੋ। ਜੇ ਤੁਸੀਂ ਯੈਲੋ ਦਾ ਕਰਵਾਉਣਾ ਚਾਹੁੰਦੇ ਹੋ ਤਾਂ ਯੈਲੋ ਦਾ ਵੀ ਕਰਵਾ ਸਕਦੇ ਹੋਗੇ, ਉਹ ਤੁਹਾਡੀ ਆਪਣੀ ਚੁਆਇਸ ਹੋਊਗੀ। ਤੇ ਰੈੱਡ ਨਾਲ ਵੀ ਇਹਦਾ ਕੰਬੀਨੇਸ਼ਨ ਹੋਇਆ ਪਿਆ। ਰੈੱਡ ਵੀ ਨਹੀਂ ਹੈਗਾ, ਚੈਰੀ ਜਿਹਾ ਸ਼ੇਡ ਹੈਗਾ। ਐਂਡ ਨੈਕਸਟ ਦੇਖੋ ਜੀ, ਇਹ ਵਾਲਾ ਸ਼ੇਡ ਆ ਗਿਆ ਤੇ ਨੈਕਸਟ ਸ਼ੇਡ ਆ ਗਿਆ ਜੀ ਇਹ ਵਾਲਾ। ਇਹਦੇ ਨਾਲ ਵੀ ਰੈੱਡ ਦਾ ਕੰਬੀਨੇਸ਼ਨ ਹੋਇਆ ਜੀ, ਕਾਫੀ ਦਾ। ਉਸ ਤੋਂ ਬਾਅਦ ਆ ਗਿਆ ਜੀ ਮਹਿੰਦੀ ਸ਼ੇਡ ਦੇ ਵਿੱਚ। ਜੇ ਇਹਦੇ ਨਾਲ ਤੁਸੀਂ ਯੈਲੋ ਦੀ ਕਰਵਾਉਣਾ ਚਾਹੁੰਦੇ ਹੋ, ਯੈਲੋ ਦੀ ਕਰਵਾ ਸਕਦੇ ਹੋ। ਜੇ ਤੁਸੀਂ ਇਹਨੂੰ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋਗੇ ਪੰਜ ਮੀਟਰ। ਜੇ ਤੁਸੀਂ ਇਹਨੂੰ ਯੈਲੋ ਨਾਲ ਕਹੋਗੇ ਤਾਂ ਅਸੀਂ ਯੈਲੋ ਨਾਲ ਕਰਕੇ ਦੇ ਦੇਵਾਂਗੇ। ਮਹਿੰਦੀ ਦਾ ਤੇ ਯੈਲੋ ਦਾ ਕੰਬੀਨੇਸ਼ਨ ਬੜਾ ਅੱਛਾ ਲੱਗ ਰਿਹਾ ਹੈਗਾ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਕੰਬੀਨੇਸ਼ਨ, ਬਹੁਤ ਪਿਆਰਾ। ਐਂਡ ਨੈਕਸਟ ਵਨ ਆ ਗਿਆ ਜੀ ਮੈਰੂਨ ਸ਼ੇਡ। ਮੈਰੂਨ ਦੇ ਨਾਲ ਮੈਰੂਨ ਦੀ ਹੀ ਕੀਤੀ ਹੈਗੀ ਆਪਾਂ ਨੇ, ਥੋੜੀ ਜਿਹੀ ਮਜੈਂਟਾ ਮੈਰੂਨ ਜੇ ਦੀ ਕੀਤੀ ਹੈਗੀ। ਬਹੁਤ ਸੋਹਣਾ ਕੰਬੀਨੇਸ਼ਨ ਬਣਿਆ ਇਹਦਾ ਵੀ। ਐਂਡ ਫਿਰ ਆ ਗਿਆ ਜੀ ਬਲੂ ਵਾਲਾ ਸ਼ੇਡ। ਬਲੂ ਦੇ ਨਾਲ ਆਪਾਂ ਨੇ ਰੈੱਡ ਦੀ ਕੀਤੀ ਹੈਗੀ। ਬਹੁਤ ਸੋਹਣੇ ਸੂਟ ਨੇ ਜੀ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ। ਇੱਕ ਇਹ ਰਹਿ ਗਿਆ ਜੀ। ਲਓ ਜੀ, ਇੱਕ ਇਹ ਵਾਲਾ ਹੈਗਾ। ਇਹਦੇ ਨਾਲ ਤੁਸੀਂ ਕਰੀਮ ਦੀ ਕਰਵਾ ਸਕਦੇ ਹੋ ਜੀ। ਇਹਦੇ ਨਾਲ ਤੁਹਾਨੂੰ ਕਰੀਮ ਦੀ ਦਿਖਾ ਦਿੰਨੇ ਆ। ਇਹਦੇ ਨਾਲ ਹੋਊਗੀ ਜੀ ਕਰੀਮ ਦੀ। ਸਕਿਨ ਦੀ ਕਰਵਾਣੀ ਹੈ, ਸਕਿਨ ਦੀ ਹੋ ਜੂਗੀ, ਕਰੀਮ ਦੀ ਕਰਵਾਣੀ ਹੈ, ਕਰੀਮ ਦੀ ਹੋਊਗੀ। ਮੈਂ ਦੁਬਾਰਾ ਫਿਰ ਰਿਪੀਟ ਕਰਨ ਲੱਗੀ ਹਾਂ ਜੀ। ਇਹ ਸੂਟ ਪ੍ਰਾਈਜ਼ ਰਹੂਗਾ ਸਿਰਫ ਪੰਜ ਸੌ ਰੁਪਏ। ਪੰਜ ਸੌ ਰੁਪਏ ਦਾ ਸੂਟ ਮਿਲੂਗਾ ਜੀ ਤੁਹਾਨੂੰ ਗਲਾਸ ਦਾ। ਜਿਹੜਾ ਮਰਜ਼ੀ ਸੂਟ ਲੈ ਲਿਓ, ਫਟਾਫਟ ਆਰਡਰ ਬੁੱਕ ਕਰਿਓ। ਜਿਹੜਾ ਮਰਜ਼ੀ ਸੂਟ ਤੁਹਾਨੂੰ ਪਸੰਦ ਆਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰਿਓ ਆਪਣਾ। ਇਹਦਾ ਫਲਾਵਰ ਨਾਲ ਇਹਦੀ ਮੈਚ ਕੰਟਰਾਸਟ ਕੀਤਾ ਗਿਆ ਜੀ। ਬਹੁਤ ਸੋਹਣਾ ਸੂਟ ਹੈਗਾ। ਬੜੇ ਪਿਆਰੇ ਪਿਆਰੇ ਜਿਹੇ ਕਲਰ ਪ੍ਰਿੰਟ ਹੈਗੇ ਨੇਗੇ। ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਜੀ, ਇਹ ਵਾਲੇ ਸੂਟ ਦਿਓ ਸਾਨੂੰ, ਤੇ ਆਪਾਂ ਤੁਹਾਡੇ ਲਈ ਰੱਖੜੀ ਦੇ ਉੱਤੇ ਇਹ ਸੂਟ ਲੈ ਕੇ ਆਏ ਆਂਗੇ। ਸਿਰਫ ਪੰਜ ਸੌ ਰੁਪਏ ਦਾ ਸੂਟ। ਲਓ ਜੀ, ਜਿਵੇਂ ਮਰਜ਼ੀ ਪਾਰਟੀ ਵੇਅਰ ਸੂਟ ਬਣਾ ਕੇ ਇਹਨਾਂ ਨੂੰ ਤੁਸੀਂ ਪਾਇਓ ਵਿਆਹ ਸ਼ਾਦੀਆਂ ਦੇ ਵਿੱਚ। ਸਿਰਫ ਪੰਜ ਸੌ ਰੁਪਏ ਦਾ।
ਅੱਜ ਦੇ ਦਿਨ ਦੇ ਲਈ ਪੰਜ ਸੌ ਰੁਪਏ ਦਾ ਸੂਟ ਹੈ ਇਹ ਤੁਹਾਡੇ ਲਈ। ਬਹੁਤ ਸੋਹਣੇ ਸੂਟ ਨੇ। ਕੰਬੀਨੇਸ਼ਨ ਕਰਾਉਣਾ ਇਹਦਾ ਕੰਬੀਨੇਸ਼ਨ ਕਰਾ ਲਿਓ। ਦੋ ਭੈਣਾਂ ਨੇ ਇੱਕੋ ਜਿਹੇ ਲੈਣੇ ਨੇਗੇ, ਨਾਲ ਦੋ ਬਾਟਮ ਲਾ ਦਾਂਗੇ ਜੀ ਯੈਲੋ ਕਲਰ ਦੀਆਂ। ਦੋ ਲੈ ਲਿਓ ਤੁਸੀਂ ਜੇ ਦੋ ਭੈਣਾਂ ਨੇ ਲੈਣੇ ਨੇਗੇ। ਲਓ ਜੀ, ਪੰਜ ਸੌ ਰੁਪਏ ਦਾ ਸੂਟ, ਸਿਰਫ ਪੰਜ ਸੌ ਰੁਪਏ ਦਾ। ਜਿਹੜਾ ਮਰਜ਼ੀ ਸੂਟ ਤੁਸੀਂ ਲੈ ਲਿਓ, ਪੰਜ ਸੌ ਰੁਪਏ ਦਾ ਸੂਟ, ਪੰਜ ਮੀਟਰ ਕੱਟ ਰਹੂਗੀ ਇਹਨਾਂ ਦੀ। ਲਓ ਜੀ, ਬੜੇ ਪਿਆਰੇ ਪਿਆਰੇ ਜਿਹੇ ਸੂਟ ਨੇ ਜੀ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਤੇ ਆਰਡਰ ਬੁੱਕ ਕਰਿਓ ਜੀ। Thank you.